ਸਾਹਮਣੇ ਆ ਰਹੀਆਂ ਨੇ ਐਮਐਲਏ ਦੀਆਂ, ਤਾਂ ਤੁਹਾਡਾ ਜਿਹੜਾ ਅਸੀਂ ਪ੍ਰੋਗਰਾਮ ਲੈ ਕੇ ਆਏ ਹਾਂ ਉਹਦੇ ਬਾਰੇ ਕੀ ਵਿਚਾਰ ਨੇ, ਆਪਣੇ ਵੱਧ ਤੋਂ ਵੱਧ ਪ੍ਰੋਗਰਾਮ ਵਿੱਚ ਸਾਂਝੇ ਕਰਿਆ ਕਰੋ। ਤੇ ਨਾਲ ਹੀ ਸਾਡਾ ਪ੍ਰੋਗਰਾਮ ਜਿਹੜਾ ਚੱਲਦਾ ਹੈ ਉਹ ਜੀ 11 ਵਜੇ, 2:30 ਵਜੇ ਤੇ 4 ਵਜੇ ਅਸੀਂ ਤੁਹਾਡੇ ਰੂਬਰੂ ਲੈ ਕੇ ਹਾਜ਼ਰ ਹੁੰਦੇ ਹਾਂ। ਤੇ ਨਾਲ ਹੀ ਅਸੀਂ ਦਰਸ਼ਕਾਂ ਨੂੰ ਇਹ ਅਪੀਲ ਕਰਦੇ ਹਾਂ, ਜਿਹੜਾ ਅਸੀਂ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਜਾਂ ਪ੍ਰੋਗਰਾਮ ਕਰਦੇ ਹਾਂ ਜੀ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੋ ਤੁਸੀਂ ਪ੍ਰੋਗਰਾਮ ਦਿੰਦੇ ਹੋ ਉਹੀ ਪ੍ਰੋਗਰਾਮ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ, ਲੈ ਕੇ ਆਉਂਦੇ ਹਾਂ ਤੇ ਉਹਦੇ ਬਾਰੇ ਹੀ ਅਸੀਂ ਡਿਸਕਸ ਕਰਦੇ ਹਾਂ ਜੀ। ਤੇ ਹੁਣ ਜਿਹੜਾ ਪ੍ਰੋਗਰਾਮ ਸਾਨੂੰ ਦਿੱਤਾ ਹੈ ਇਹ USA ਤੋਂ ਹਰਦੇਵ ਸਿੰਘ, ਉਹਨਾਂ ਨੇ ਜੀ ਜਿਹੜਾ ਗਿੱਦੜਵਾਹਾ ਤੋਂ ਹੀ ਬਿਲੋਂਗ ਕਰਦੇ ਨੇ, ਉਹਨਾਂ ਨੇ ਵਿਸ਼ਾ ਦਿੱਤਾ ਹੈ ਕਿ ਗਿੱਦੜਵਾਹਾ ਦੀ ਚੋਣ ਵਿੱਚ ਕੌਣ ਮਾਰੇਗਾ ਬਾਜੀ। ਤੇ ਨਾਲ ਨਾਲ ਜਿਹੜਾ ਇਹ ਪ੍ਰੋਗਰਾਮ ਹੈ ਜੀ ਅਸੀਂ aone punjabi tv ਤੇ ਨਾਲ ਹੀ ਅਸੀਂ ਪਾਵਰ ਆਫ ਵਰਲਡ ਜੋ ਸਾਡਾ ਖੁਦ ਦਾ ਪੇਜ ਹੈ ਉਹ ਤੇ ਟੈਲੀਕਾਸਟ ਹੋਏਗਾ। ਤੇ ਵੱਧ ਤੋਂ ਵੱਧ ਪ੍ਰੋਗਰਾਮ ਸ਼ੇਅਰ ਕਰੋ ਤੇ ਨਾਲ ਦਿੱਤੇ ਹੋਏ ਨੰਬਰ ਤੇ ਵੀ ਸੰਪਰਕ ਕਰੋ, ਤਾਂ ਜੋ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਉਹ ਜਿਹੜੀ ਆਮ ਜਨਤਾ ਦੀ ਆਵਾਜ਼ ਹੈ ਆਪਾਂ ਉਹ ਆਮ ਲੋਕਾਂ ਤੱਕ ਪਹੁੰਚਾ ਸਕੀਏ। ਤਾਂ ਇਸ ਬਾਰੇ ਜੋ ਤੁਸੀਂ ਵਿਚਾਰ ਰੱਖਣਾ ਚਾਹੁੰਦੇ ਹੋ ਤਾਂ ਸਾਨੂੰ ਦਿੱਤੇ ਹੋਏ ਨੰਬਰ ਤੇ ਜਾਂ SMS ਜਾਂ ਇਹਦੇ ਵਿੱਚ ਸਾਨੂੰ ਸੰਪਰਕ ਕਰ ਸਕਦੇ ਹੋ। ਤੇ ਨਾਲ ਹੀ ਮੈਂ ਦਰਸ਼ਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਦਰਸ਼ਕੋ, ਜੋ ਪ੍ਰੋਗਰਾਮ ਅਸੀਂ ਲੈ ਕੇ ਆਉਂਦੇ ਹਾਂ ਉਹ ਤੁਹਾਡੇ ਆਪਣੇ ਹੀ ਹੁੰਦੇ ਨੇ। ਹੁਣ ਜੇ ਆਪਾਂ ਗੱਲਬਾਤ ਕਰਦੇ ਹਾਂ ਗਿੱਦੜਵਾਹਾ ਤੋਂ ਕੌਣ ਲੜੇਗਾ ਚੋਣ, ਤਾਂ ਇਹ ਤੁਹਾਨੂੰ ਵਿੱਚ ਪਤਾ ਹੀ ਹੈ ਕਿ ਇਹਦੇ ਵਿੱਚ ਚਾਰ ਪਾਰਟੀਆਂ ਆ ਇਲੈਕਸ਼ਨ ਲੜ ਰਹੀਆਂ ਨੇ। ਮੇਨ ਪਾਰਟੀ ਹੈ ਜੀ ਆਮ ਆਦਮੀ ਪਾਰਟੀ, ਨਾਲ ਹੈ ਜੀ ਅਗਰ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ, ਤੇ ਨਾਲ ਹੀ ਇਹਨਾਂ ਦੇ ਜਿਹੜੇ ਹੈ ਕਾਂਗਰਸ, ਉਹ ਵੀ ਇਲੈਕਸ਼ਨ ਲੜ ਰਹੇ ਨੇ, ਤੇ ਨਾਲ ਭਾਰਤੀ ਜਨਤਾ ਪਾਰਟੀ ਦਾ ਵੀ ਕੋਈ ਕੈਂਡੀਡੇਟ ਹੋ ਸਕਦਾ, ਤੇ ਨਾਲ ਹੀ ਇੱਕ ਆਜ਼ਾਦ ਉਮੀਦਵਾਰ ਜਿਹਦਾ ਨਾਮ ਬਹੁਤ ਜ਼ਿਆਦਾ ਪਪੂਲਰ ਮੰਨਿਆ ਜਾ ਰਿਹਾ ਕਿ ਜਿੱਤਣ ਦੇ ਕਦਾਰ ਤੇ ਵੀ ਸ਼ਾਇਦ ਜਿੱਤ ਵੀ ਸਕਦੇ ਨੇ, ਉਹ ਨੇ ਜੀ ਪ੍ਰਧਾਨ ਮੰਤਰੀ ਬਾਜੇਕੇ। ਪ੍ਰਧਾਨ ਮੰਤਰੀ ਬਾਜੇਕੇ ਆਜ਼ਾਦ ਉਮੀਦਵਾਰ ਤੌਰ ਤੇ ਉੱਥੇ ਇਲੈਕਸ਼ਨ ਲੜ ਰਹੇ ਨੇ। ਤੁਹਾਨੂੰ ਪਤਾ ਹੀ ਹੈ ਕਿ ਪ੍ਰਧਾਨ ਮੰਤਰੀ ਜੋ ਬਾਜੇਕੇ ਨੇ ਉਹ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਉਹਨਾਂ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਟਾਈਮ ਸਜ਼ਾ ਕੱਟ ਰਹੇ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਤੁਹਾਨੂੰ ਪਤਾ ਹੀ ਹੈ ਕਿ ਆਜ਼ਾਦ ਉਮੀਦਵਾਰ ਤੌਰ ਤੇ ਲੜੇ ਸੀਗੇ ਤੇ ਉਹ MLA ਬਣੇ ਨਾ MP ਬਣੇ, ਸੋਰੀ MP ਬਣਨ ਤੋਂ ਬਾਅਦ ਤਾਂ ਹੁਣ ਉਹਨਾਂ ਨੇ ਦੋ ਕੈਂਡੀਡੇਟ ਨੇ ਜਿਹੜੇ ਉਹ ਕਹਿੰਦੇ ਅਸੀਂ ਇਲੈਕਸ਼ਨ 'ਚ ਲੜਾਵਾਂਗੇ। ਪਹਿਲੇ ਕੈਂਡੀਡੇਟ ਜਿਹੜੇ ਸੀਗੇ ਉਹ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਵਾਹਾ ਤੋਂ ਇਲੈਕਸ਼ਨ ਲੜ ਰਹੇ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਕੌਣ ਬਾਜੀ ਮਾਰੇਗਾ? ਤੇ ਅਗਰ ਆਪਾਂ ਗੱਲ ਕਰੀਏ ਡਿੰਪੀ ਢਿੱਲੋਂ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਲੋਕ ਕਹਿ ਰਹੇ ਨੇ ਜੀ ਉਹ ਜਾਣਗੇ, ਉਹ ਜੁਆਇਨ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਹੁਣ ਇੱਕ ਚੀਮਾ ਸਾਹਿਬ ਦਾ ਬਿਆਨ ਆਇਆ, ਦਲਜੀਤ ਸਿੰਘ ਚੀਮਾ ਜੀ ਦਾ, ਉਹ ਕਹਿੰਦੇ ਨੇ ਜੀ ਜੋ ਸਾਡੇ ਵਿੱਚ ਖਟਾਸ ਸੀਗੀ ਜਾਂ ਗੱਲਬਾਤ ਦਾ ਕਿਤੇ ਨਾ ਕਿਤੇ ਇੱਕ ਇਹ ਸੀਗਾ ਕਿ ਹਾਂ ਜੀ, ਇਹ ਉਰੇ ਸਰਦਾਰ ਪ੍ਰਕਾਸ਼ ਸਿੰਘ, ਸਰਜੀਤ ਸਿੰਘ ਉਹ ਨੇ ਜੀ ਬਾਦਲ ਸਾਹਿਬ, ਉਹ ਇਲੈਕਸ਼ਨ ਲੜ ਰਹੇ ਨੇ। ਤਾਂ ਉਹਨਾਂ ਨੂੰ ਹਟਾ ਕੇ ਹੁਣ ਕਿਤੇ ਨਾ ਕਿਤੇ ਜਿਹੜੇ ਡਿੰਪਲ ਨੇ ਢਿੱਲੋਂ, ਉਹ ਇਲੈਕਸ਼ਨ ਉੱਥੇ ਲੜਨਗੇ। ਤਾਂ ਤੁਹਾਨੂੰ ਕੀ ਲੱਗਦਾ ਕਿ ਉੱਥੋਂ ਕਿਹਨੇ ਬਾਜੀ ਮਾਰਨੀ ਹੈ? ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਦੇ ਵਿੱਚ ਕਿਤੇ ਨਾ ਕਿਤੇ ਫੁੱਟ ਪਈ ਹੋਈ ਹੈ, ਉਹ ਵੀ ਕਿ ਬਹੁਤ ਜੱਗ ਜ਼ਾਹਿਰ ਹੋ ਰਹੀ ਹੈ। ਤਾਂ ਆਪਾਂ ਇਹਨੂੰ ਵੀ ਨਾਲ ਲੈ ਕੇ ਅੱਜ ਪ੍ਰੋਗਰਾਮ ਤੇ ਡਿਸਕਸ ਕਰਾਂਗੇ। ਤਾਂ ਤੁਹਾਨੂੰ ਜਿਹੜੇ ਪ੍ਰੋਗਰਾਮ ਆਪਾਂ ਕਰਦੇ ਹਾਂ ਉਹ ਇਹੀ ਹੈ ਕਿ ਜਿਹੜਾ ਹੁਣ ਇਲੈਕਸ਼ਨਾਂ ਤੇ ਹੋ ਰਿਹਾ ਹੈ, ਇਹਦੇ ਬਾਰੇ ਤੁਸੀਂ ਵਿਚਾਰ ਜੋ ਆਪਣੇ ਰੱਖਦੇ ਹੋ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਤੇ ਹੁਣ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਆਖਿਰ ਗਿੱਦੜਵਾਹਾ ਦੀ ਜਿਹੜੀ ਚੋਣ ਹੈ ਉਹ ਕੌਣ ਜਿੱਤੇਗਾ। ਤੁਹਾਨੂੰ ਪਤਾ ਹੀ ਹੈ ਕਿ ਡਿੰਪੀ ਢਿੱਲੋਂ ਨੇ ਜੋ ਅਕਾਲੀ ਦਲ ਦੇ ਵਿੱਚ ਪਹਿਲਾਂ ਸੀਗੇ, ਉਹ ਬਹੁਤ ਜ਼ਿਆਦਾ ਉਹਨਾਂ ਦਾ ਪਕੜ ਸੀਗਾ। ਉਹ ਕਿਤੇ ਨਾ ਕਿਤੇ ਉਹਨਾਂ ਨੂੰ ਸੀਟ ਨਾ ਮਿਲਣ ਕਰਕੇ ਉੱਥੇ ਉਹ ਨਾਰਾਜ਼ ਚੱਲਦੇ ਸੀਗੇ ਅਕਾਲੀ ਦਲ ਤੋਂ। ਤੇ ਅੰਕੜਾ ਹੁਣ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ ਕਿਤੇ ਨਾ ਕਿਤੇ ਉਹ ਆਮ ਆਦਮੀ ਪਾਰਟੀ ਜੁਆਇਨ ਕਰਨਗੇ। ਤਾਂ ਤੁਹਾਨੂੰ ਕੀ ਲੱਗਦਾ? ਤਾਂ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਤਾਂ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਸਾਡੇ ਪ੍ਰੋਗਰਾਮਾਂ ਨੂੰ ਤੇ ਵੱਧ ਤੋਂ ਵੱਧ ਲੈ ਕੇ ਵੀ ਆਓ। ਤਾਂ ਆਪਾਂ ਹੁਣ ਵੱਧ ਤੋਂ ਵੱਧ ਪ੍ਰੋਗਰਾਮ ਨੂੰ ਸ਼ੇਅਰ ਕਰਨ ਦੇ ਨਾਲ ਨਾਲ ਜਿਹੜਾ ਸਾਡਾ ਹੋਰ ਪ੍ਰੋਗਰਾਮ ਹੈ ਜੀ, ਉਹਨਾਂ ਨੂੰ ਵੀ ਵੱਧ ਤੋਂ ਵੱਧ, ਸਾਡਾ ਚੈਨਲ ਹੈ ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਜਿਹੜੇ ਜਿਹੜੇ ਪ੍ਰੋਗਰਾਮ ਨੇ ਉਹ ਵੀ ਵੱਧ ਤੋਂ ਵੱਧ ਸ਼ੇਅਰ ਹੋਣ ਨਾਲ ਜਿਹੜਾ ਸਾਡਾ ਮਤਲਬ ਕਿ ਜੋ ਕਹਿਣ ਦਾ ਮਕਸਦ ਹੁੰਦਾ ਉਹ ਵੀ ਕਿਤੇ ਨਾ ਕਿਤੇ ਅਸੀਂ ਤੁਹਾਡੇ ਰੂਬਰੂ ਲੈ ਕੇ ਆਉਂਦੇ ਹਾਂ। ਹੁਣ ਆਪਾਂ ਜਿਹੜਾ ਆਪਾਂ ਗੱਲਬਾਤ ਕਰਦੇ ਹਾਂ ਇਹ ਚੋਣ ਦੀ, ਤੁਹਾਨੂੰ ਪਤਾ ਹੀ ਹੈ ਕਿ ਉੱਥੇ ਗਿੱਦੜਵਾਹਾ ਤੋਂ ਰਾਜਾ ਵੜਿੰਗ MLA ਬਣੇ ਸੀਗੇ। ਤਾਂ ਪਿੱਛੇ ਤੁਹਾਨੂੰ ਪਤਾ ਹੀ ਹੈ ਕਿ 2-3 ਮਹੀਨੇ ਪਹਿਲਾਂ ਉੱਥੇ MP ਦੀਆਂ ਇਲੈਕਸ਼ਨ ਆਈਆਂ ਲੋਕ ਸਭਾ ਦੀਆਂ। ਉੱਥੋਂ ਜੋ ਰਾਜਾ ਵੜਿੰਗ ਸੀਗੇ ਉੱਥੇ ਦੇ MLA, ਉਹਨਾਂ ਨੂੰ ਜੇ ਗੱਲ ਕਰੀਏ ਲੁਧਿਆਣੇ ਤੋਂ ਇਲੈਕਸ਼ਨ ਲੜਾਈ ਗਈ ਕਾਂਗਰਸ ਵੱਲੋਂ ਤੇ ਉੱਥੇ ਉਹ MP ਬਣੇ ਨੇ। ਉੱਥੇ ਹੁਣ MP ਬਣ ਕੇ ਲੁਧਿਆਣੇ ਦੇ ਮਤਲਬ ਲੋਕਾਂ ਦੇ ਹੁਣ ਵਿਚਰ ਰਹੇ ਨੇ। ਤਾਂ ਇਸ ਤੋਂ ਇਲਾਵਾ ਅਗਰ ਆਪਾਂ ਹੋਰ ਗੱਲਬਾਤ ਕਰਦੇ ਹਾਂ ਤਾਂ ਉਹਦੇ ਬਾਰੇ ਵੀ ਤੁਸੀਂ ਸਾਨੂੰ ਵਿਚਾਰ ਸਾਂਝੇ ਕਰੋ, ਤਾਂ ਉਹ ਲੈ ਕੇ ਆਓ। ਇਸ ਤੋਂ ਇਲਾਵਾ ਹੋਰ ਜਿਹੜੇ ਆਪਣੇ ਬੰਦੇ ਨਾਲ ਜੁੜ ਰਹੇ ਨੇ ਜੀ, ਉਹਨਾਂ ਨੂੰ ਵੀ ਗਿੱਦੜਵਾਹਾ ਤੋਂ ਹਰਦੇਵ ਸਿੰਘ, ਉਹਨਾਂ ਦੀ ਮੈਸੇਜ ਆਇਆ ਕਿ ਕਿਤੇ ਨਾ ਕਿਤੇ ਉਰੇ ਪਿਓਰ ਮਤਲਬ ਕਿ ਖੁੱਲ੍ਹ ਕੇ ਨਹੀਂ ਬੰਦੇ ਕਹਿ ਸਕਦੇ ਕਿ।